ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਿਖਾਉਣੇ ਆ ਜੀ ਸ਼ਾਪਿੰਗ ਬੈਗ ਬਣਾਉਣਾ। ਜਿਵੇਂ ਕਿ ਦੇਖੋ, ਆਪਣੇ ਕੋਲੇ ਜਿਵੇਂ ਇਹ ਗੱਟੇ ਪਏ ਹੁੰਦੇ, ਕਈ ਵਾਰ ਰੇਹਾਂ ਸਪਰੇਹਾਂ ਵਾਲੇ ਵੀ ਪਏ ਹੁੰਦੇ ਨੇ ਜਿਵੇਂ, ਤੇ ਆਪਣੇ ਕੋਲੇ ਚਾਵਲ ਵਾਲੀਆਂ ਬੋਰੀਆਂ ਪਈਆਂ ਹੁੰਦੀਆਂ ਜਾਂ ਆਟੇ ਵਾਲੇ ਥੈਲੇ ਪਏ ਹੁੰਦੇ ਆ ਇਸ ਤਰ੍ਹਾਂ ਦੇ। ਆਪਾਂ ਤੁਹਾਨੂੰ ਅੱਜ ਇੱਕ ਉਹਦਾ ਸ਼ਾਪਿੰਗ ਬੈਗ ਬਣਾਉਣਾ ਸਿਖਾਉਂਦੇ ਆ ਜੀ। ਇੱਧਰੋਂ ਆਪਾਂ ਇਹਨੂੰ ਕੱਟ ਲੈਂਦੇ ਆਂਗੇ ਸਾਈਡ ਤੋਂ। ਤੇ ਆਪਾਂ ਨੂੰ ਇੱਕ YouTube ਤੇ ਮੈਸੇਜ ਆਇਆ ਸੀਗਾ ਕਿਸੇ ਭੈਣ ਵੱਲੋਂ ਕਿ ਸਾਨੂੰ ਇਸ ਤਰ੍ਹਾਂ ਦੇ ਇੱਕ ਝੋਲੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿੰਪਲ, ਵੀ ਸਾਨੂੰ ਉਹ ਬਣਾਉਣੇ ਸਿਖਾਓ। ਆਪਾਂ ਉਹਨਾਂ ਦੇ ਮਤਲਬ ਕਿ ਇੱਛਾ ਮੁਤਾਬਕ ਹੀ ਇਹ ਵੀਡੀਓ ਬਣਾ ਰਹੇ ਹਾਂ ਅੱਜ, ਸਪੈਸ਼ਲ ਉਹਨਾਂ ਵਾਸਤੇ ਹੈ। ਤੇ ਬੋਰੀ ਨੂੰ ਆਪਾਂ ਕੱਟ ਕੇ ਦੇਖੋ ਐ ਸਿੱਧਾ ਕਰ ਲਿੱਤਾ ਤੇ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਲਵਾਂਗੇ ਜੀ। ਆਪਾਂ ਕੱਪੜਾ ਲੈਣਾ ਹੈਗਾ, ਇਸੇ ਤਰ੍ਹਾਂ ਹੀ ਇੱਕ ਸਾਈਡ ਹੀ ਆਪਾਂ ਕੱਪੜਾ ਲਗਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਨਾਪ ਕਰਕੇ ਦੱਸ ਦਿੰਦੇ ਹੈਗੇ ਇਸ ਤਰ੍ਹਾਂ। ਤੇ ਆਪਾਂ ਬੋਰੀ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈਗਾ। ਆਪਣੇ ਕੋਲ ਇੱਕ ਪਜਾਮਾ ਪਿਆ ਸੀਗਾ, ਆਪਾਂ ਪਜਾਮੇ ਦੇ ਉੱਪਰੋਂ ਕੱਟ ਕੇ ਤੇ ਨੀਚੋਂ ਆਪਾਂ ਜਿਹੜਾ ਸੀਗਾ ਕੱਪੜਾ ਆਪਾਂ ਉਤਾਰ ਲਿਆ, ਚੌਰਸ ਪੀਸ, ਡਬਲ ਕੱਪੜਾ ਇਹ ਆਪਣੇ ਕੋਲੇ ਪਜਾਮੇ ਵਾਲਾ ਕੱਪੜਾ। ਆਪਾਂ ਤੁਹਾਨੂੰ ਮਿਣ ਕੇ ਦੱਸਦੇ ਹਾਂ ਇਹ ਕਿੰਨਾ। ਲਓ ਜੀ, ਆਪਣੇ ਕੋਲ ਇਹ 17 ਕੁ ਇੰਚ ਇਹ ਕੱਪੜਾ ਹੈ ਜੀ, 16 17 ਇੰਚ ਇਹ ਹੈਗਾ, ਚੌਰਸ ਕੱਪੜਾ ਬਿਲਕੁਲ। ਤੇ ਇਹਨੂੰ ਆਪਾਂ ਉੱਪਰ ਰੱਖ ਕੇ ਇੰਨੇ ਹੀ ਆਪਾਂ ਬੋਰੀ ਦਾ ਜਿਹੜਾ ਪੀਸ ਹੈ।
ਲਓ ਜੀ, 18 ਇੰਚ ਚੌੜਾ ਤੇ 18 ਇੰਚ ਲੰਬਾ, ਇਸ ਤਰ੍ਹਾਂ ਆਪਾਂ ਇੱਕ ਪੀਸ ਲੈਤਾ। ਇਹਨੂੰ ਉੱਪਰ ਰੱਖ ਕੇ ਆਪਾਂ ਬੋਰੀ ਦਾ ਪੀਸ ਇਸ ਤਰ੍ਹਾਂ ਕੱਟਾਂਗੇ। ਵੱਡਾ ਛੋਟਾ, ਜੇ ਤੁਸੀਂ ਵੱਡਾ ਬਣਾਉਣਾ ਚਾਹੋ ਤਾਂ ਤੁਸੀਂ ਆਪਣੇ ਮੁਤਾਬਕ ਵੱਡਾ ਵੀ ਬਣਾ ਸਕਦੇ ਹੋਗੇ। ਤੇ ਇਹਨੂੰ ਆਪਾਂ ਰੱਖ ਦੇਣਾ ਜੀ ਇੱਕ ਸਾਈਡ ਤੇ। ਸਭ ਤੋਂ ਪਹਿਲਾਂ ਆਪਾਂ ਆਪਣੀਆਂ ਬੈਲਟਾਂ ਜਿਹੜੀਆਂ ਹੈਗੀਆਂ ਉਹ ਤਿਆਰ ਕਰਾਂਗੇ। ਆਪਾਂ ਬੋਰੀ ਦਾ ਛੋਟਾ ਜਿਹਾ ਪੀਸ ਲੈ ਕੇ ਉਸ ਨੂੰ ਐ ਫੋਲਡ ਕਰਕੇ ਨਾ, ਇਹ ਬੈਲਟਾਂ ਵਿੱਚ ਜਿਹੜੀਆਂ ਆਪਾਂ ਤਣੀਆਂ ਕਹਿ ਦਿੰਦੇ ਆ, ਉਹ ਵੀ ਇਹਦੇ ਵਿੱਚ ਪਾਵਾਂਗੇ ਤਾਂ ਜੋ ਇਹ ਵਜ਼ਨ ਚੱਕਣ ਵਿੱਚ ਵੀ ਟੁੱਟਣ ਨਾ ਬਿਲਕੁਲ ਵੀ। ਤੇ ਲੋ ਜੀ, ਆਪਾਂ ਤਣੀਆਂ ਇਸ ਤਰ੍ਹਾਂ ਬਣਾ ਲੈਤੀਆਂ। 3 ਇੰਚ ਆਪਾਂ ਚੌੜਾ ਕੱਪੜਾ ਲੈਤਾ ਸੀ, ਬਾਕੀ ਬੈਲਟਾਂ ਆਪਾਂ ਆਪਣੇ ਮੁਤਾਬਕ ਜਿੰਨੀਆਂ ਉੱਚੀਆਂ ਲਾਉਣੀਆਂ ਹੋਣ ਜਾਂ ਨੀਵੀਆਂ, ਇਸੇ ਤਰ੍ਹਾਂ ਹੀ ਬਣਾ ਸਕਦੇ ਆਂਗੇ। ਦੇਖੋ, ਬੋਰੀ ਦਾ ਸੈਂਟਰ ਕਰਕੇ, ਮਤਲਬ ਕਿ ਬਿਲਕੁਲ ਥੋੜਾ ਜਿਹਾ ਵੱਧ ਘੱਟ ਕੱਪੜਾ ਸੀ, ਆਪਾਂ ਤਾਂ ਕੱਟਿਆ ਇਹ ਬੋਰੀ ਦਾ ਪਲੜਾ। ਤੇ ਸੈਂਟਰ ਲੈਣਾ ਜੀ ਆਪਾਂ ਸਭ ਤੋਂ ਪਹਿਲਾਂ ਬੋਰੀ ਦਾ ਸੈਂਟਰ ਲੈ ਕੇ, ਜਿਵੇਂ ਸਾਈਡ ਤੋਂ 2.5 ਇੰਚ ਇੱਧਰ ਜਗ੍ਹਾ ਛੱਡ ਕੇ, 2.5 ਇੰਚ ਇੱਧਰ ਛੱਡ ਕੇ, ਉੱਥੇ ਆਪਾਂ ਜਿਹੜੇ ਇਹ ਆਪਣੀਆਂ ਬੈਲਟਾਂ ਨੇ ਲਗਾਉਣੀਆਂ ਨੇ ਦੋਨੇ ਸਾਈਡਾਂ ਤੇ। ਇਹਦੇ ਟਾਂਕੇ ਜਿਹੜੇ ਆ ਡਬਲ ਡਬਲ ਕਰਕੇ ਲਗਾਉਣੇ ਆ ਤਾਂ ਜੋ ਆਪਾਂ ਕਿੰਨਾ ਮਰਜ਼ੀ ਇਹਦੇ ਵਿੱਚ ਵਜ਼ਨ ਪਾ ਸਕੀਏ ਤੇ ਇਹ ਬਿਲਕੁਲ ਟੁੱਟਣ ਨਾ। ਡਬਲ ਡਬਲ ਟਾਂਕੇ ਆਪਾਂ ਲਗਾਉਣੇ ਆ। ਲਓ ਜੀ, ਆਪਣੀਆਂ ਬੈਲਟਾਂ ਜਿਹੜੀਆਂ ਲੱਗ ਗਈਆਂ। ਹੁਣ ਆਪਾਂ ਜਿਹੜਾ ਇਹ ਪੀਸ ਸੀ, ਆਪਾਂ ਇਹਦੇ ਵਿੱਚੋਂ ਸੈਂਟਰ ਚੋਂ ਇਹਨੂੰ ਸੀ ਕੇ ਸਾਈਡਾਂ ਤੇ ਆਪਾਂ ਇਹ ਸੀਨਾ ਮਾਰ ਕੇ ਇਹਨੂੰ ਪਾਸਾ ਇਹਦਾ ਪਲਟ ਦੇਣਾ ਹੈਗਾ। ਆਪਾਂ ਇਹਦਾ ਪਾਸਾ ਪਲਟਾ ਕੇ ਤੇ ਹੁਣ ਆਪਾਂ ਜਿਹੜੀਆਂ ਬੈਲਟਾਂ ਲਗਾਈਆਂ ਸੀ ਉਹ ਤੇ ਦੱਬਵੀਂ ਇੱਕ ਸੀਨ ਲਗਾਵਾਂਗੇ ਸਾਈਡਾਂ ਤੇ।
ਦੋਨਾਂ ਪਾਸੇ ਆਪਾਂ ਇਸ ਤਰ੍ਹਾਂ ਲਗਾ ਲਾਂਗੇ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਐਵੇਂ ਦੀਆਂ ਵੀਡੀਓ ਆਪਾਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਲੋ ਜੀ, ਹੁਣ ਆਪਾਂ ਨਾ ਕੋਈ ਵੀ ਸੂਈ ਲਾ ਕੇ ਇਸ ਤਰ੍ਹਾਂ ਦੋ ਤਿੰਨ ਥਾਂ ਤੇ ਆਪਾਂ ਸੂਈਆਂ ਲਾ ਕੇ ਇਹਨੂੰ ਨਾ ਆਪਾਂ ਇੱਕ ਵਾਰ ਮਤਲਬ ਕਿ ਖੜ ਜਾਂਦੀ ਹੈ ਇਹ ਬੋਰੀ ਜਿਹੜੀ ਹੈਗੀ ਹੈ, ਆਪਾਂ ਇਸ ਤਰ੍ਹਾਂ ਇਹਨੂੰ ਖੜਾ ਲੈਣਾ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ। ਲਓ ਜੀ, ਆਪਾਂ ਇਹਨੂੰ ਪਹਿਲਾਂ ਫੋਲਡ ਕਰਾਂਗੇ ਤੇ ਇਹਦਾ ਵੀ ਹੁਣ ਆਪਾਂ ਇੱਕ ਸੈਂਟਰ ਲੈਣਾ ਹੈਗਾ ਬੋਰੀ ਦਾ। ਤੇ ਲਓ ਆਪਾਂ 3-3 ਇੰਚ ਦਾ, 3 ਇੰਚ ਚੌੜਾ ਤੇ 3 ਇੰਚ ਲੰਬਾ ਇੱਕ ਚੌਰਸ ਪੀਸ ਆਪਾਂ ਦੋਨੇ ਸਾਈਡਾਂ ਤੋਂ ਇਸ ਤਰ੍ਹਾਂ ਕੱਟ ਲਗਾਉਣੇ ਹੈਗੇ। ਦੋਨੇ ਇੱਕ ਸਾਈਡ ਆਪਾਂ ਦੇਖੋ ਐ ਕੱਟ ਲੈਣੀ ਹੈ ਜੀ, ਦੂਜੀ ਸਾਈਡ ਤੇ ਇਹੀ ਧਰ ਕੇ ਆਪਾਂ ਇਧਰੋਂ ਕੱਟ ਲੈਣਾ ਹੈਗਾ। ਇਹ ਪੀਸ ਤਾਂ ਆਪਾਂ ਇਹੀ ਇਹਦੇ ਉੱਤੇ ਐ ਧਰ ਕੇ ਡਬਲ ਤੇ ਆਪਾਂ ਇਧਰੋਂ ਵੀ ਕੱਟ ਲੈਣਾ। ਇਸ ਤਰ੍ਹਾਂ ਕੱਟ ਕੇ ਜਿਹੜੀਆਂ ਆਪਣੀਆਂ ਸਾਈਡਾਂ ਰਹਿ ਗਈਆਂ ਜੀ, ਸਾਈਡਾਂ ਤੇ ਆਪਾਂ ਸੀਨ ਲਗਾਉਣੀ ਹੈ। ਇੱਕ ਸੀਨ ਲਗਾ ਕੇ ਆਪਾਂ ਛੋਟਾ ਜਿਹਾ ਇੱਕ ਕੱਪੜਾ ਲੈ ਕੇ ਨਾ ਇਹਦੇ ਉੱਪਰ ਫਿਨਿਸ਼ ਵਾਸਤੇ ਵੀ ਲਗਾਉਣਾ ਹੈਗਾ। ਤੇ ਫਿਰ ਆਪਾਂ ਸਾਈਡਾਂ ਨੂੰ ਦੇਖੋ ਜਿਹੜੀ ਸੀਨ ਹੈ ਉਹਨੂੰ ਐ ਸੈਂਟਰ 'ਚ ਕਰਕੇ ਬਿਲਕੁਲ ਆਪਾਂ ਦੋਨਾਂ ਪਾਸੇ ਐ ਸੀਨਾ ਲਗਾਉਣੀ। ਇਹਦੇ ਉੱਤੇ ਵੀ ਆਪਾਂ ਕੱਪੜਾ ਲਾਵਾਂਗੇ ਛੋਟਾ ਛੋਟਾ ਬਰੀਕ ਬਰੀਕ, ਤਾਂ ਜੋ ਆਪਣੀ ਇਹਦੇ ਉੱਤੇ ਬਿਲਕੁਲ ਸਫਾਈ ਆ ਜਾਵੇ। ਇਸ ਤਰ੍ਹਾਂ ਆਪਾਂ ਛੋਟੇ ਛੋਟੀਆਂ ਕੱਟ ਕੇ ਨਾ ਕੱਪੜੇ ਇੰਚ ਇੰਚ ਕੁ ਦੀਆਂ ਲੀਰਾਂ ਕੱਟ ਕੇ ਆਪਾਂ ਤਿੰਨੋਂ ਚਾਰੋਂ ਪਾਸੇ ਇਸ ਤਰ੍ਹਾਂ ਲਗਾਵਾਂਗੇ ਤਾਂ ਜੋ ਬਿਲਕੁਲ ਆਪਣਾ ਜਿਹੜਾ ਬੈਗ ਹੈ ਬਿਲਕੁਲ ਸਫਾਈ ਨਾਲ ਬਣੇ। ਦੇਖੋ ਇਹ 5-10 ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦਾ, ਨਾ ਹੀ ਇਹ 'ਤੇ ਕੋਈ ਬਾਹਲੀ ਮਿਹਨਤ ਲੱਗਦੀ ਹੈ, ਬਹੁਤ ਛੇਤੀ ਬਣਦਾ ਅਤੇ ਮਜ਼ਬੂਤ ਵੀ ਪੂਰਾ ਬਣਦਾ। ਜੇ ਤੁਸੀਂ ਚਾਹੋ ਤਾਂ ਦੋਨੇ ਸਾਈਡਾਂ 'ਤੇ ਵੀ ਕੱਪੜਾ ਲਗਾ ਸਕਦੇ ਹੋ, ਪਰ ਆਪਾਂ ਇਹਦੇ ਇੱਕ ਸਾਈਡ 'ਤੇ ਹੀ ਕੱਪੜਾ ਲਗਾਇਆ, ਵਿੱਚ ਆਪਾਂ ਜਿਵੇਂ ਬੋਰੀ ਸੀ ਉਸ 'ਤੇ ਹੀ ਰੱਖਿਆ ਹੈਗਾ। ਲਓ ਜੀ, ਬੈਗ ਜਿਹੜਾ ਬਣ ਕੇ ਹੋ ਗਿਆ ਜੀ ਆਪਣਾ ਤਿਆਰ। ਤੁਸੀਂ ਕਿੰਨਾ ਮਰਜ਼ੀ ਇਹਦੇ ਵਿੱਚ ਕੁਛ ਪਾਓ, ਇਹ ਬਿਲਕੁਲ ਇਹਦੇ ਸਟੈਪ ਨਹੀਂ ਟੁੱਟਣਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।